ਡਿਲੀਵਰੀ ਹੋਣ ਤੋਂ ਬਾਅਦ ਕੁਝ ਮਹੀਨੇ ਮੇਰੀ ਪਤਨੀ ਆਪਣੇ ਪੇਕੇ ਘਰ ਹੀ ਰਹੀ। ਉਂਝ ਵੀ ਆਪਣੇ ਪੇਕਿਆਂ ਤੋਂ ਵੱਧ ਮਹਿਫੂਜ਼ ਤੇ ਆਰਾਮਦਾਇਕ ਥਾਂ ਉਸ ਲਈ ਹੋਰ ਕਿਹੜੀ ਹੋ ਸਕਦੀ ਸੀ? ਨਹੀਂ ਤਾਂ ਰਹਿਣ ਨੂੰ ਤਾਂ ਉਹ ਮੇਰੇ ਕੋਲ ਵੀ ਰਹਿ ਸਕਦੀ ਸੀ, ਪਰ ਮੈਨੂੰ ਪਤਾ ਸੀ ਕਿ ਆਪਣੇ ਕੰਮਕਾਰ ਦੇ ਸਿਲਸਿਲੇ ਵਿੱਚ ਮੇਰੇ ਕੋਲੋਂ ਉਹਦਾ ਧਿਆਨ ਨਹੀਂ ਸੀ ਰੱਖਿਆ ਜਾਣਾ ਤੇ ਨਾ ਹੀ ਮੈਂ ਇੰਨੀਆਂ ਛੁੱਟੀਆਂ ਹੀ ਲੈ ਸਕਦਾ ਸੀ। ਸੋ ਮੈਂ ਆਪ ਵੀ ਇਹੀ ਚਾਹੁੰਦਾ ਸੀ ਕਿ ਪੂਰੀ ਤਰ੍ਹਾਂ ਸਿਹਤਮੰਦ ਹੋਣ ਤੱਕ ਮੇਰੀ ਪਤਨੀ ਆਪਣੇ ਪੇਕਿਆਂ ਕੋਲ ਹੀ ਰਹੇ। ਉਹ ਮੇਰੇ ਨਾਲੋਂ ਬਿਹਤਰ ਉਸਦਾ ਖਿਆਲ ਰੱਖ ਸਕਦੇ ਸਨ। ਮੇਰੀ ਪਤਨੀ ਦੇ ਪ੍ਰੈਗਨੈਂਟ ਹੋਣ ਦੇ ਵੇਲੇ ਇੱਕ ਦਿਨ ਮੇਰੀ ਭੈਣ ਦਾ ਮੈਨੂੰ ਫੋਨ ਆਇਆ। ਉਸ ਵਕਤ ਮੇਰਾ ਮੋਬਾਈਲ ਨੰਬਰ ਪੁਰਾਣਾ ਹੀ ਚੱਲਦਾ ਸੀ। ਰਸਮੀ ਦੁਆ ਸਲਾਮ ਤੇ ਖੈਰ ਖ਼ਬਰ ਪੁੱਛਣ ਤੋਂ ਬਾਅਦ ਉਹ ਅਚਾਨਕ ਹੀ ਕਿਸੇ ਗੱਲ ਤੇ ਫਿੱਸ ਜਿਹੀ ਪਈ। ਮੈਨੂੰ ਕੁਝ ਸਮਝ ਨਾ ਆਈ ਤਾਂ ਮੈਂ ਉਸ ਪੁੱਛਿਆ। ਮੈਂ ਕਿਹਾ, ਕੀ ਗੱਲ ਭੈਣ, ਸਿਸਕੀਆਂ ਕਾਹਤੋਂ ਭਰਨ ਲੱਗ ਪਈ? ਤੈਨੂੰ ਇਹ ਖੁਸ਼ਖਬਰੀ ਸੁਣ ਕੇ ਖੁਸ਼ੀ ਨਹੀਂ ਹੋਈ ਕੀ? ਬਬਲੀ ਭੈਣ ਕਹਿੰਦੀ, ਅਜਿਹੀ ਕੋਈ ਗੱਲ ਨਹੀਂ ਵੀਰੇ, ਮੇਰੇ ਭਰਾ ਦੇ ਘਰ ਮਹਿਮਾਨ ਆਉਣ ਵਾਲਾ ਹੈ। ਭਲਾ ਇੱਕ ਭੈਣ ਤੋਂ ਵੱਧ ਇਸ ਗੱਲ ਦੀ ਖੁਸ਼ੀ ਹੋਰ ਕਿਹਨੂੰ ਹੋ ਸਕਦੀ ਏ? ਮੈਂ ਸੱਚੀਂ ਬਹੁਤ ਖੁਸ਼ ਹਾਂ ਵੀਰੇ, ਰੱਬ ਤੈਨੂੰ ਤੇ ਤੇਰੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ। ਰੋਂਦੇ ਰੋਂਦੇ ਖੁਦ ਨੂੰ ਸੰਭਾਲਦੀ ਹੋਈ ਭੈਣ ਬੋਲੀ। ਮੈਂ ਕਿਹਾ, ਫੇਰ ਭੈਣ ਕਾਹਤੋਂ ਰੋਣ ਲੱਗ ਪਈ ਸੀ? ਕੁਝ ਚੇਤੇ ਆ ਗਿਆ ਸੀ? ਬਬਲੀ ਭੈਣ ਕਹਿੰਦੀ, ਹਾਂ, ਕੁਝ ਅਜਿਹਾ ਹੀ ਸਮਝ ਲੈ, ਬਸ ਪੁਰਾਣੇ ਦਿਨਾਂ ਨੂੰ ਯਾਦ ਕਰਕੇ ਅੱਥਰੂ ਵਹਿ ਤੁਰੇ। ਕਿੰਨਾ ਚੰਗਾ ਹੁੰਦਾ ਨਾ ਵੀਰੇ, ਜੇ ਇਸ ਵਕਤ ਤੁਸੀਂ ਤਿੰਨ ਜੀਅ, ਮੈਂ, ਮੇਰੀ ਪਤਨੀ ਤੇ ਸਾਡੀ ਹੋਣ ਵਾਲੀ ਔਲਾਦ ਆਪਣੇ ਅਸਲੀ ਘਰ ਹੁੰਦੇ, ਆਪਣੇ ਮਾਂ-ਪਿਓ ਦੇ ਘਰ। ਮੈਂ ਕਿਹਾ, ਹਾਂ, ਕਾਸ਼ ਕੀ ਹੁੰਦਾ। ਖੈਰ ਇਹ ਸਭ ਗੱਲਾਂ ਛੱਡ, ਤੂੰ ਆਪਣਾ ਦੱਸ ਭੈਣੇ, ਘਰੇ ਕਿੱਦਾਂ ਸਾਰੇ? ਬਬਲੀ ਭੈਣ ਕਹਿੰਦੀ, ਘਰੇ ਤਾਂ ਸਭ ਰਾਜੀ ਨੇ, ਤੇਰਾ ਭਾਣਜਾ ਬੜਾ ਯਾਦ ਕਰਦਾ ਏ ਤੈਨੂੰ। ਮੈਂ ਕਿਹਾ, ਹਾ ਹਾ ਹਾ, ਆਹੋ, ਉਹਦੇ ਲਈ ਮਾਮਾ ਹਲੇ ਮਾੜਾ ਨਾ ਹੋਇਆ। ਬਬਲੀ ਭੈਣ ਕਹਿੰਦੀ, ਤੈਨੂੰ ਮਾੜਾ ਕਹਿੰਦਾ ਵੀ ਕੌਣ ਹੈ, ਬਸ ਵੀਰੇ ਹਾਲਾਤ ਹੀ ਮਾੜੇ ਨੇ ਆਪਣੇ। ਮੈਂ ਕਿਹਾ, ਹਾਲਾਤ ਵੀ ਤਾਂ ਆਪਾਂ ਹੀ ਸਿਰਜੇ ਨੇ, ਚੱਲ ਛੱਡ ਕੋਈ ਨਾ, ਵਕਤਾਂ ਦੇ ਪੁੱਠੇ ਗੇੜ ਨੇ, ਸਾਡੇ ਲਈ ਨਾ ਸਹੀ ਸਾਡੀ ਔਲਾਦ ਲਈ ਹੀ ਇੱਕ ਦਿਨ ਮੋਹ ਤਾਂ ਜਾਗੂਗਾ ਹੀ ਉਹਨਾਂ ਦਾ। ਬਬਲੀ ਭੈਣ ਕਹਿੰਦੀ, ਬਿਲਕੁਲ ਵੀਰੇ, ਮੇਰੀ ਤਾਂ ਰੱਬ ਤੋਂ ਇਹੀ ਅਰਦਾਸ ਏ ਵੀ ਸਭ ਛੇਤੀ ਛੇਤੀ ਠੀਕ ਹੋ ਜਾਏ। ਅੱਛਾ ਸੱਚ ਦੱਸਿਆ ਉੱਧਰ ਮੰਮੀ ਪਾਪਾ ਨੂੰ? ਮੈਂ ਕਿਹਾ, ਨਹੀਂ ਹਲੇ ਨਹੀਂ, ਨਾਲੇ ਉਹਨਾਂ ਨੂੰ ਦੱਸ ਕੇ ਕੀ ਫਾਇਦਾ, ਉਹਨਾਂ ਤਾਂ ਸਾਡੀ ਕਦੇ ਸਾਰ ਨਹੀਂ ਲਈ, ਨਾਲੇ ਜੇ ਦੱਸ ਵੀ ਦਿੱਤਾ ਤਾਂ ਵੀ ਕਿਹੜਾ ਉਹਨਾਂ ਸਾਨੂੰ ਹਾਰ ਪਾ ਦੇਣੇ। ਨਾ ਇਹ ਕਹਿਣਾ ਵੀ ਬਹੂ ਜਦ ਤੱਕ ਢਿੱਲੀ ਏ ਸਾਡੇ ਕੋਲ ਰਹਿ ਲਵੇ, ਅਸੀਂ ਆਪੇ ਧਿਆਨ ਰੱਖਾਂਗੇ ਆਪਣੀ ਨੂੰਹ ਰਾਣੀ ਦਾ।
ਬਬਲੀ ਭੈਣ ਕਹਿੰਦੀ, ਚੱਲ ਫੇਰ ਕੀ ਹੋ ਗਿਆ ਵੀਰੇ, ਜੇ ਸਾਰ ਨਹੀਂ ਲੈਂਦੇ ਨਾ ਸਹੀ, ਪਰ ਤੁਸੀਂ ਤਾਂ ਆਪਣਾ ਫਰਜ਼ ਸਮਝ ਇੱਕ ਵੇਰਾਂ ਦੱਸ ਦਿਓ ਉਹਨਾਂ ਨੂੰ, ਕੀ ਪਤਾ ਪਤਾ ਲੱਗਣ ਤੇ ਉਹਨਾਂ ਦਾ ਵਿਹਾਰ ਹੀ ਬਦਲ ਜੇ। ਮੈਂ ਕਿਹਾ, ਤੂੰ ਵੀ ਭੈਣੇ ਬਾਹਲੀ ਭੋਲੀ ਏਂ, ਭਲਾ ਜੇ ਉਹਨਾਂ ਦਾ ਵਿਹਾਰ ਬਦਲਣਾ ਹੀ ਹੁੰਦਾ ਤਾਂ ਹੁਣ ਤੱਕ ਕਿਉਂ ਨਾ ਬਦਲਿਆ? ਕੀ ਪਤਾ ਸਭ ਪਤਾ ਹੀ ਹੋਵੇ ਉਹਨਾਂ ਨੂੰ, ਸੋਚਦੇ ਹੋਣ ਵੀ ਵੇਖਦੇ ਆਂ ਹੁਣ ਕੀ ਕਰਦੇ ਆ। ਬਬਲੀ ਭੈਣ ਕਹਿੰਦੀ, ਚੱਲ ਜਿਵੇਂ ਤੇਰੀ ਮਰਜ਼ੀ ਵੀਰੇ, ਉੱਦਾਂ ਮੈਂ ਗੱਲ ਕਰੂੰਗੀ ਮੰਮੀ ਨਾਲ, ਨਾਲੇ ਗੱਲਾਂ ਗੱਲਾਂ ਵਿੱਚ ਦੱਸ ਵੀ ਦਊਂਗੀ ਵੀ ਛੇਤੀ ਹੀ ਤੁਹਾਡਾ ਪੋਤਾ ਜਾਂ ਪੋਤੀ ਆਉਣ ਵਾਲੇ ਨੇ। ਅੱਛਾ ਵੀਰੇ, ਹੁਣ ਰੱਖਦੀ ਆਂ ਫੋਨ, ਫੇਰ ਕਰਦੇ ਆਂ ਗੱਲ। ਮਗਰੋਂ ਇੱਕ ਅੱਧ ਵਾਰ ਭੈਣ ਨੇ ਤਾਂ ਸਾਡੀ ਸੁੱਖ ਸੰਦ ਪੁੱਛਣ ਲਈ ਫੋਨ ਕਰ ਹੀ ਲਿਆ, ਪਰ ਮੇਰੇ ਮਾਪੇ ਉਹਨਾਂ ਦਾ ਨਾ ਕਦੇ ਫੋਨ ਆਇਆ। ਪਤਾ ਨਹੀਂ ਉਹ ਕਿਉਂ ਐਦਾਂ ਕਰਦੇ ਸਨ। ਜੇ ਇੱਕ ਵਾਰੀ ਆ ਕੇ ਆਪਣੀ ਨੂੰਹ ਰਾਣੀ ਨੂੰ ਮਿਲ ਜਾਂਦੇ, ਉਹਦੀ ਖੈਰ ਖ਼ਬਰ ਪੁੱਛ ਜਾਂਦੇ ਜਾਂ ਆਪਣੀ ਗੋਦ ਵਿੱਚ ਆਉਣ ਵਾਲੇ ਅੰਸ਼ ਨੂੰ ਹੀ ਖਿਡਾ ਜਾਂਦੇ ਤਾਂ ਦੱਸ ਭਲਾ ਕੀ ਕੱਸ ਜਾਂਦਾ ਉਹਨਾਂ ਦਾ। ਕੀ ਇਸ ਨੰਨ੍ਹੀ ਜਿਹੀ ਜਾਨ ਦਾ ਇੰਨਾ ਵੀ ਹੱਕ ਨਹੀਂ ਸੀ ਕਿ ਉਸ ਨੂੰ ਆਪਣੇ ਪੈਦਾ ਹੋਣ ਦੇ ਦਿਨ ਆਪਣੇ ਦਾਦਾ ਦਾਦੀ ਦਾ ਪਿਆਰ ਮਿਲ ਸਕਦਾ? ਮੇਰੀ ਪਤਨੀ, ਜਿਸ ਨੇ ਕਿ ਸਾਡੇ ਸਾਰਿਆਂ ਦੀ ਜ਼ਿੰਦਗੀ ਨੂੰ ਇਸ ਨਾਯਾਬ ਤੋਹਫ਼ੇ ਨਾਲ ਬਖਸ਼ਿਆ, ਕੀ ਉਸਦੀ ਕਿਸਮਤ ਇੰਨੀ ਹੀ ਮਾੜੀ ਸੀ ਕਿ ਉਹਦੇ ਦਿੱਤੇ ਨੂਰ ਭਰੇ ਤੋਹਫ਼ੇ ਦੇ ਬਦਲੇ ਵਡੇਰਿਆਂ, ਉਹਦੇ ਸਹੁਰਿਆਂ ਦੇ ਅਸ਼ੀਰਵਾਦ ਦੇ ਰੂਪ ਵਿੱਚ ਚਾਨਣ ਦੀ ਇੱਕ ਕਿਰਨ ਤੱਕ ਵੀ ਉਸ ਤੱਕ ਪੁੱਜਦਾ ਨਾ ਹੋ ਪਾਈ? ਤੇ ਅਖੀਰ ਕੀ ਮੈਂ ਇੰਨਾ ਹੀ ਅਭਾਗਾ ਸੀ ਜੋ ਆਪਣੀ ਜ਼ਿੰਦਗੀ ਦੇ ਇੰਨੇ ਖੁਸ਼ੀ ਭਰੇ ਪਲਾਂ ਵਿੱਚ ਵੀ ਆਪਣੇ ਸਕਿਆਂ ਦਾ ਸਾਥ ਮਾਣਨ ਕੰਨਿਓਂ ਵੀ ਵਾਂਝਾ ਰਹਿ ਗਿਆ, ਇਕੱਲਾ ਰਹਿ ਗਿਆ, ਉਡੀਕਦਾ ਰਹਿ ਗਿਆ। ਮੇਰੀ ਝੋਲੀ ਜਿਸ ਦਿਨ ਅੱਲਾ ਦੀ ਦਿੱਤੀ ਨਿਆਮਤ ਪਈ, ਉਸ ਦਿਨ ਮੈਨੂੰ ਇੰਜ ਲੱਗਾ ਜਿਵੇਂ ਮੈਨੂੰ ਨਿਮਾਣੇ ਨੂੰ ਖੁਦਾ ਨੇ ਇਸ ਤਮਾਮ ਖਲਕਤ ਦੀਆਂ ਖੁਸ਼ੀਆਂ ਨਾਲ ਨਿਵਾਜ ਦਿੱਤਾ ਹੋਵੇ, ਜਿਵੇਂ ਮੇਰੀ ਪਤਝੜ ਦੀ ਜ਼ਰਦ ਰੰਗੀ ਜ਼ਿੰਦਗੀ ਵਿੱਚ ਰੰਗੀਨ ਫੁੱਲਾਂ ਦੀ ਸ਼ਹਿਜ਼ਾਦੀ ਬਸੰਤ ਨੇ ਆ ਕੇ ਦਸਤਕ ਦੇ ਦਿੱਤੀ ਹੋਵੇ, ਜਿਵੇਂ ਅਤੀਤ ਦੇ ਬੰਜਰ ਵਰਕਿਆਂ ਤੇ ਵਰਤਮਾਨ ਦੀਆਂ ਸਾਵੀਆਂ ਕਰੂੰਬਲਾਂ ਫੁੱਟ ਪਈਆਂ ਹੋਣ ਤੇ ਸੋਨੇ ਰੰਗੀ ਧੁੱਪ ਸੁਨਹਿਰੀ ਮੁਸਤਕਬਲ ਦੇ ਸਵਾਗਤ ਵਿੱਚ ਖੜ੍ਹੀ ਹੋਵੇ। ਇਹ ਅਨੁਭਵ, ਇਹ ਅਹਿਸਾਸ ਮੇਰੇ ਲਈ ਬਿਲਕੁਲ ਨਵਾਂ ਸੀ, ਜਿਸ ਨੂੰ ਮਹਿਸੂਸ ਕਰਦਿਆਂ ਵੀ ਮੈਨੂੰ ਖੁਦ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਸੀ। ਮੈਂ ਅੱਲਾ ਦੇ ਸ਼ੁਕਰਾਨੇ ਕਰਦਾ ਨਹੀਂ ਸੀ ਥੱਕਦਾ, ਜਿਸ ਨੇ ਸਾਨੂੰ ਪਹਿਲੀ ਔਲਾਦ ਦੇ ਰੂਪ ਵਿੱਚ ਇੱਕ ਬੜੀ ਹੀ ਪਿਆਰੀ ਧੀ ਨਾਲ ਨਿਵਾਜਿਆ ਸੀ।
ਜਿਸ ਦਿਨ ਮੇਰੀ ਧੀ ਨੇ ਜਨਮ ਲਿਆ, ਉਸ ਦਿਨ ਉਸਦੀ ਭੂਆ ਯਾਨੀ ਕਿ ਮੇਰੀ ਭੈਣ ਬਬਲੀ ਵੀ ਉਸ ਨੂੰ ਵੇਖਣ ਲਈ ਆਈ ਸੀ। ਯਕੀਨ ਨਹੀਂ ਸੀ ਹੋ ਰਿਹਾ ਕਿ ਉਹ ਉਸ ਦਿਨ ਸਾਡੇ ਨਾਲ ਮੌਜੂਦ ਸੀ। ਸ਼ਾਇਦ ਸਤਨਾਮ ਬਾਈ ਜੀ ਨੇ ਤਾਂ ਬਬਲੀ ਭੈਣ ਨੂੰ ਸੁਨੇਹਾ ਘੱਲਿਆ ਸੀ। ਮੇਰੀ ਧੀ ਨੂੰ ਦੇਖਣ ਆਇਆਂ ਵਿੱਚ ਮੇਰੇ ਸਹੁਰੇ ਪਰਿਵਾਰ ਵੱਲੋਂ ਤਾਂ ਲਗਭਗ ਸਾਰੇ ਹੀ ਮੌਜੂਦ ਸਨ। ਮੇਰੇ ਪਤਨੀ ਦੇ ਮੰਮੀ ਪਾਪਾ, ਉਸਦੇ ਭਰਾ ਭੈਣ ਤੇ ਅੱਗੋਂ ਉਹਨਾਂ ਦੀਆਂ ਨੇੜੇ ਦੀਆਂ ਰਿਸ਼ਤੇਦਾਰੀਆਂ, ਜਦਕਿ ਮੇਰੀ ਤਰਫ ਤੋਂ ਆਈਆਂ ਰਿਸ਼ਤੇਦਾਰੀਆਂ ਵਿੱਚ ਮੈਂ ਤੇ ਸਤਨਾਮ ਬਾਈ ਜੀ ਤੇ ਅਮਰੋ ਭਰਜਾਈ ਵੀ ਹੀ ਮੌਜੂਦ ਸਨ। ਬਬਲੀ ਭੈਣ ਸਾਡੇ ਤੋਂ ਕਾਫੀ ਮਗਰੋਂ ਆਈ ਸੀ, ਉਂਝ ਉਹ ਆਈ ਆਪਣੇ ਸਹੁਰੇ ਪਰਿਵਾਰ ਨਾਲ ਹੀ ਸੀ। ਇਹਨਾਂ ਤਮਾਮ ਦੇਖਣ ਆਏ ਲੋਕਾਂ ਵਿੱਚ ਬੇਸ਼ੱਕ ਸਾਰੇ ਹੀ ਸਾਡੀ ਧੀ ਦੇ ਆਪਣੇ ਸਨ, ਪਰ ਉਹ ਜਿਨ੍ਹਾਂ ਨਾਲ ਕਿ ਉਸਦਾ ਖਾਸ ਰਿਸ਼ਤਾ ਸੀ, ਉਹ ਹਲੇ ਤੱਕ ਵੀ ਉਸ ਨੂੰ ਵੇਖਣ ਨਹੀਂ ਸੀ ਪਹੁੰਚੇ, ਜਦ ਕਿ ਇਸ ਵੇਲੇ ਤਾਂ ਉਹਨਾਂ ਨੂੰ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਆ ਹੀ ਜਾਣਾ ਚਾਹੀਦਾ ਸੀ। ਬਬਲੀ ਭੈਣ ਕਹਿੰਦੀ, ਵੀਰੇ ਬਹੁਤ ਬਹੁਤ ਵਧਾਈ ਹੋਵੇ ਤੈਨੂੰ। ਮੈਂ ਕਿਹਾ, ਤੈਨੂੰ ਵੀ ਭੈਣ। ਅੱਛਾ ਸੱਚ ਮੰਮੀ ਪਾਪਾ ਦੇਖ ਲਾ, ਆਏ ਨੀ ਨਾ ਉਹ, ਘੱਟੋ ਘੱਟ ਹੁਣ ਤਾਂ ਆ ਜਾਂਦੇ। ਬਬਲੀ ਭੈਣ ਕਹਿੰਦੀ, ਵੀਰੇ ਆਉਣਾ ਸੀ ਉਹਨਾਂ ਨੇ, ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਪਰ ਤੈਨੂੰ ਤਾਂ ਪਤਾ ਵੀ ਪਾਪਾ ਜੀ ਦਾ ਕੰਮ ਕਿਹੋ ਜਿਹਾ, ਆਏ ਦਿਨ ਕਿਸੇ ਨਾ ਕਿਸੇ ਟੂਰ ਤੇ ਜਾਣਾ ਹੀ ਪੈਂਦਾ। ਉੱਦਾਂ ਕਹਿੰਦੇ ਸੀ ਵੀ ਆਵਾਂਗੇ ਜ਼ਰੂਰ। ਮੈਂ ਕਿਹਾ, ਚੱਲ ਚੰਗਾ, ਗੱਲਾਂ ਤਾਂ ਉੱਦਾਂ ਤੈਨੂੰ ਵੀ ਬਥੇਰੀਆਂ ਬਣਾਉਣੀਆਂ ਆਉਂਦੀਆਂ। ਵੈਸੇ ਆਸ ਤਾਂ ਮੈਨੂੰ ਵੈਸੇ ਵੀ ਨਹੀਂ ਸੀ ਕਿ ਉਹ ਇੱਥੇ ਆ ਵੀ ਜਾਣਗੇ। ਖੈਰ ਜਿਵੇਂ ਉਹਨਾਂ ਨੂੰ ਠੀਕ ਲੱਗੇ। ਬਬਲੀ ਭੈਣ ਕਹਿੰਦੀ, ਤੂੰ ਦਿਲ ਛੋਟਾ ਨਾ ਕਰ ਵੀਰੇ, ਵੇਖੀਂ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੇ ਆ ਹੀ ਜਾਣਾ ਹੈ। ਭਲਾ ਆਪਣਿਆਂ ਤੋਂ ਵੀ ਕੋਈ ਕਿੰਨੀ ਦੇਰ ਤੱਕ ਨਾਰਾਜ਼ ਰਹਿ ਸਕਦਾ। ਮੈਂ ਕਿਹਾ, ਹਾਂ, ਰੱਬ ਕਰੇ ਇਹ ਨਾਰਾਜ਼ਗੀ ਭਾਵੇਂ ਜਿਸ ਵੀ ਗੱਲ ਦੀ ਏ ਛੇਤੀ ਦੂਰ ਹੋਵੇ। ਮਗਰੋਂ 1.5 ਮਹੀਨੇ 2 ਮਹੀਨੇ ਬੀਤ ਜਾਣ ਤੇ ਮੇਰੀ ਪਤਨੀ ਸਾਡੀ ਪਿਆਰੀ ਜਿਹੀ ਧੀ ਨੂੰ ਲੈ ਕੇ ਘਰੇ ਆ ਗਈ। ਮਕਾਨ ਮਾਲਕ ਨੇ ਵੀ ਉਹਦੇ ਆਉਣ ਦਾ ਬੜਾ ਚਾਅ ਕੀਤਾ। ਉਸਨੇ ਤਾਂ ਸਗੋਂ ਸਾਡੇ ਆਂਢ ਗੁਆਂਢ ਦੇ ਜੀਆਂ ਨੂੰ ਬੁਲਾ ਕੇ ਇੱਕ ਨਿੱਕੀ ਜਿਹੀ ਰਸਮੀ ਪਾਰਟੀ ਵੀ ਕੀਤੀ। ਸਭ ਬਹੁਤ ਖੁਸ਼ ਹੋਏ, ਮੇਰੀ ਧੀ ਨੂੰ ਢੇਰ ਸਾਰੀਆਂ ਦੁਆਵਾਂ ਮਿਲੀਆਂ। ਜਦ ਵਾਰੀ ਸਾਡੀ ਧੀ ਦੇ ਨਾਮਕਰਨ ਦੀ ਸੀ ਤਾਂ ਪਹਿਲਾਂ ਤਾਂ ਅਸੀਂ ਮੀਆਂ ਬੀਬੀ ਨੇ ਸੋਚਿਆ ਵੀ ਆਪ ਹੀ ਕੋਈ ਆਪਣੀ ਪਸੰਦ ਦਾ ਨਾਂ ਰੱਖ ਲੈਂਦੇ ਹਾਂ, ਪਰ ਫਿਰ ਮੇਰੀ ਪਤਨੀ ਕਹਿਣ ਲੱਗੀ ਕਿ ਨਾਂ ਤਾਂ ਅਕਸਰ ਬੱਚੇ ਦੀ ਭੂਆ ਹੀ ਰੱਖਦੀ ਹੈ, ਇਸ ਲਈ ਕਿਉਂ ਨਾ ਆਪਾਂ ਆਪਣੀ ਗੁੜੀਆ ਦਾ ਨਾਂ ਵੀ ਬਬਲੀ ਭੈਣ ਤੋਂ ਹੀ ਰਖਵਾਈਏ। ਆਪਣੀ ਪਤਨੀ ਦਾ ਇਹ ਵਿਚਾਰ ਉਸ ਵਕਤ ਮੈਨੂੰ ਵੀ ਜਚ ਗਿਆ ਤੇ ਮੈਂ ਤੁਰੰਤ ਹੀ ਆਪਣੀ ਭੈਣ ਨੂੰ ਫੋਨ ਘੁਮਾ ਦਿੱਤਾ।
ਬਬਲੀ ਭੈਣ ਕਹਿੰਦੀ, ਹਾਂਜੀ ਵੀਰੇ, ਕਿਉਂ ਨਹੀਂ, ਅਸੀਂ ਅੱਜ ਹੀ ਬੇਬੀ ਲਈ ਪਾਠੀ ਸਾਹਿਬ ਤੋਂ ਕੋਈ ਅੱਖਰ, ਨਾਂ ਦਾ ਅੱਖਰ ਕਢਾ ਕੇ ਲਿਆਉਂਦੇ ਹਾਂ। ਮੈਂ ਕਿਹਾ, ਹਾਂ ਭੈਣੇ, ਜਾ ਆਈਂ, ਵੈਸੇ ਮੈਨੂੰ ਤਾਂ ਕੋਈ ਫਰਕ ਨਹੀਂ, ਨਾਂ ਜਿਹੜਾ ਮਰਜ਼ੀ ਰੱਖ ਦਿਓ, ਪਰ ਜੇ ਅੱਖਰ ਕਢਾ ਕੇ ਹੀ ਰੱਖਣਾ ਏ ਤਾਂ ਵੀ ਕੋਈ ਚੱਕਰ ਨਹੀਂ। ਬਬਲੀ ਭੈਣ ਕਹਿੰਦੀ, ਇਹ ਤਾਂ ਵੀਰੇ ਆਪਣੇ ਪਹਿਲਾਂ ਤੋਂ ਹੀ ਚੱਲਿਆ ਆਉਂਦਾ ਵੀ ਅੱਖਰ ਕਢਾ ਕੇ ਹੀ ਨਾਂ ਰੱਖੀਦਾ, ਮੇਰਾ ਤੇ ਗੁਰਜੀਤ ਦਾ ਨਾਂ ਵੀ ਤਾਂ ਏਦਾਂ ਹੀ ਰੱਖਿਆ ਗਿਆ ਸੀ। ਮੈਂ ਕਿਹਾ, ਤੇ ਮੇਰਾ? ਠੰਡਾ ਸਾਹ ਭਰਦਿਆਂ, ਚੱਲ ਛੱਡ, ਰੱਖ ਦਿੱਤਾ ਹੋਊ ਕਿਸੇ ਨੇ। ਬਬਲੀ ਭੈਣ ਕਹਿੰਦੀ, ਅੱਛਾ ਵੀਰੇ, ਭਾਬੀ ਕਿੱਦਾਂ, ਠੀਕ ਏ ਉਹ? ਕਮਜ਼ੋਰੀ ਤਾਂ ਨਹੀਂ ਹੁਣ? ਮੈਂ ਕਿਹਾ, ਥੋੜ੍ਹੀ ਬਹੁਤ ਤਾਂ ਹੁੰਦੀ ਹੀ ਏ, ਹੌਲੀ ਹੌਲੀ ਜਿਵੇਂ ਜਿਵੇਂ ਖਾਊਗੀ ਪੀਊਗੀ ਆਪੇ ਤਕੜੀ ਹੋ ਜਾਊਗੀ। ਬਬਲੀ ਭੈਣ ਕਹਿੰਦੀ, ਹਾਂਜੀ ਵੀਰੇ, ਇਹ ਤਾਂ ਗੱਲ ਤੁਹਾਡੀ ਠੀਕ ਏ, ਪਰ ਫੇਰ ਵੀ ਮਾਸਾ ਧਿਆਨ ਰੱਖਿਆ ਕਰੋ, ਬੇਬੀ ਦੀ ਸੰਭਾਲ ਤੋਂ ਮਗਰੋਂ ਘਰ ਦੀ ਸੰਭਾਲ ਵੀ ਤਾਂ ਉਹਨਾਂ ਨੇ ਹੀ ਕਰਨੀ ਹੁੰਦੀ ਹੈ। ਮੈਂ ਕਿਹਾ, ਹਾਂ, ਵੈਸੇ ਉਹ ਤਾਂ ਮੈਂ ਕੰਮ ਕੁੰਮ 'ਚ ਉਹਦਾ ਹੱਥ ਵਟਾ ਹੀ ਦਿੰਨਾ, ਨਾਲੇ ਆਥਣ ਨੂੰ ਵੀ ਤਾਂ ਆਪਣੀ ਗੁੱਡੀ ਨੂੰ ਹੀ ਮੈਂ ਹੀ ਸੰਭਾਲਦਾ, ਫੇਰ ਨਹੀਂ ਹੱਥ ਲਾਉਣ ਦਿੰਦਾ ਮੈਂ ਉਹਨੂੰ। ਹਾ ਹਾ ਹਾ। ਬਬਲੀ ਭੈਣ ਕਹਿੰਦੀ, ਚਲੋ ਫੇਰ ਤਾਂ ਵਧੀਆ ਏ ਵੀਰੇ, ਰਲ ਮਿਲ ਕੇ ਹੀ ਜਵਾਕ ਪਲਦੇ ਹੁੰਦੇ। ਮੈਂ ਯਕਦਮ ਬੀਤਿਆ ਕੁਝ ਯਾਦ ਕਰਦਿਆਂ ਕਿਹਾ, ਹਾਂ ਸਹੀ ਕਹਿੰਨੀ ਏ, ਪਰ ਕੁਝ ਜਵਾਕ ਬਿਨਾਂ ਰਲਾਇਆਂ ਜਾਂ ਮਿਲਾਇਆਂ ਵੀ ਪਲ ਜਾਂਦੇ ਨੇ, ਸ਼ਾਇਦ ਇਹ ਜਵਾਕ ਜਨਮ ਤੋਂ ਹੀ ਐਸੇ ਲੇਖ ਲਿਖਾ ਕੇ ਆਏ ਹੁੰਦੇ ਨੇ। ਬਬਲੀ ਭੈਣ ਕਹਿੰਦੀ, ਵੀਰੇ ਤੂੰ ਫੇਰ ਉਹੀਓ ਗੱਲਾਂ ਲੈ ਕੇ ਬਹਿ ਗਿਆ, ਇੰਨਾ ਨਾ ਸੋਚਿਆ ਕਰ, ਵੇਖੀਂ ਇੱਕ ਦਿਨ ਜ਼ਰੂਰ ਆਪੇ ਠੀਕ ਹੋ ਜੂ। ਮੈਂ ਕਿਹਾ, ਉਮੀਦ ਤਾਂ ਇਹੀ ਏ। ਬਬਲੀ ਭੈਣ ਕਹਿੰਦੀ, ਚੱਲ ਚੰਗਾ ਵੀਰੇ, ਰੱਖਦੀ ਆਂ ਫੋਨ, ਅੱਜ ਨਾਮ ਕਢਾ ਕੇ ਕੱਲ੍ਹ ਆਵਾਂਗੇ ਤੇਰੇ ਕੋਲ। ਮੈਂ ਕਿਹਾ, ਹਾਂ ਠੀਕ, ਆ ਜਾਇਓ। ਅਗਲੇ ਦਿਨ ਭੈਣ ਆਈ ਤਾਂ ਉਸਦੇ ਨਾਲ ਉਸਦਾ ਪਤੀ ਤੇ ਉਹਨਾਂ ਦਾ ਜਵਾਕ ਅਮਨਦੀਪ ਵੀ ਆਇਆ। ਆਪਣੀ ਭੈਣ ਦੇ ਜਵਾਕ ਨੂੰ ਵੇਖ ਕੇ ਮੇਰੀਆਂ ਵਾਸ਼ਾਂ ਖਿੜ ਗਈਆਂ। ਕਿੰਨੇ ਸਮੇਂ ਬਾਅਦ ਵੇਖ ਰਿਹਾ ਸੀ ਮੈਂ ਉਸਨੂੰ। ਭੈਣ ਨੇ ਵੀ ਤਾਂ ਮਸੀਂ ਸਾਡੇ ਘਰ ਕਦਮ ਪਾਇਆ ਸੀ। ਉਹਨਾਂ ਦੇ ਆਉਣ ਤੇ ਮੇਰੀ ਪਤਨੀ ਉਹਨਾਂ ਦੀ ਆਓ ਭਗਤ ਵਿੱਚ ਜੁਟ ਗਈ ਤੇ ਮੈਂ ਆਪਣੀ ਗੁੜੀਆ ਨੂੰ ਨਾਲ ਲੈ ਕੇ ਉਹਨਾਂ ਪਾਸ ਹੀ ਬੈਠ ਗਿਆ। ਕੁਝ ਇੱਧਰ ਉੱਧਰ ਦੀਆਂ ਗੱਲਾਂ ਹੋਈਆਂ, ਮਗਰੋਂ ਫਿਰ ਉਹੀ ਗੱਲਾਂ ਵੀ ਘਰ ਕਿਉਂ ਛੱਡ ਦਿੱਤਾ, ਕੀ ਹੋ ਗਿਆ ਸੀ, ਬਣਦੀ ਨਹੀਂ ਸੀ ਜਾਂ ਰੱਖਦੇ ਨਹੀਂ ਸੀ, ਵਗੈਰਾ ਵਗੈਰਾ। ਇਹਨਾਂ ਗੱਲਾਂ ਦਾ ਮੈਂ ਕੋਈ ਜਵਾਬ ਦਿੰਦਾ, ਇਸ ਤੋਂ ਪਹਿਲਾਂ ਹੀ ਮੇਰੀ ਪਤਨੀ ਹੱਥ ਵਿੱਚ ਚਾਹ ਦੇ ਕੱਪ ਦੀ ਟਰੇ ਫੜੀ ਸਾਡੇ ਕੋਲ ਹੀ ਆ ਕੇ ਬਹਿ ਗਈ।
ਮੇਰੀ ਪਤਨੀ ਕਹਿੰਦੀ, ਪੁਰਾਣੀਆਂ ਗੱਲਾਂ ਛੱਡੋ ਜੀ, ਜੋ ਹੋਇਆ ਉਸ 'ਤੇ ਮਿੱਟੀ ਪਾਓ, ਨਾਲੇ ਖਿੱਦੋ ਫਰੋਲਿਆਂ ਤਾਂ ਹਮੇਸ਼ਾ ਲੀਰਾਂ ਹੀ ਨਿਕਲਦੀਆਂ ਨੇ। ਲਓ ਤੁਸੀਂ ਚਾਹ ਪੀਓ। ਬਬਲੀ ਭੈਣ ਕਹਿੰਦੀ, ਚਾਹ ਦਾ ਕੱਪ ਮੇਰੀ ਪਤਨੀ ਪਾਸੋਂ ਲੈ ਕੇ ਆਪਣੇ ਪਤੀ ਨੂੰ ਫੜਾਉਂਦੀ ਹੋਈ, ਇਹ ਲਓ ਜੀ, ਵੈਸੇ ਭਾਬੀ ਠੀਕ ਹੀ ਕਹਿੰਦੀ ਹੈ, ਕਿਉਂ ਵਾਰ-ਵਾਰ ਪਿਛਲੀਆਂ ਗੱਲਾਂ ਨੂੰ ਹੀ ਚੇਤੇ ਕਰੀ ਜਾਣਾ। ਆਹ ਆਪਣਾ ਭਵਿੱਖ ਆਪਣੀ ਗੋਦ ਵਿੱਚ ਬੈਠਾ, ਬੱਚਿਆਂ ਵੱਲ ਇਸ਼ਾਰਾ, ਆਪਾਂ ਇਹਨਾਂ ਬਾਰੇ ਕੁਝ ਕਿਉਂ ਨਹੀਂ ਸੋਚਦੇ। ਮੈਂ ਕਿਹਾ, ਚੱਲ ਭੈਣ, ਕੀ ਫਰਕ ਪੈਂਦਾ, ਨਾਲੇ ਇਹ ਜ਼ਖਮ ਕਿਹੜਾ ਨਿਰੇ ਜ਼ਖਮ ਹੀ ਰਹਿ ਗਏ ਨੇ, ਇਹ ਤਾਂ ਕਦ ਦੇ ਨਸੂਰ ਬਣ ਕੇ ਚੱਲੇ ਨੇ। ਹੁਣ ਜਦ ਜਦ ਵੀ ਇਹਨਾਂ ਨੂੰ ਕੋਈ ਛੂਹੇਗਾ, ਦਰਦ ਤਾਂ ਹੋਵੇਗਾ ਹੀ। ਬਬਲੀ ਭੈਣ ਕਹਿੰਦੀ, ਨਾ ਵੀਰੇ, ਤੂੰ ਐਦਾਂ ਦਾ ਕੁਝ ਨਾ ਸਮਝ, ਇਹਨਾਂ ਨੇ ਕਿਹੜਾ ਜਾਣ ਕੇ ਤੇਰੀ ਦੁਖਦੀ ਰਗ ਤੇ ਪੈਰ ਧਰਿਆ ਏ, ਇਹ ਤਾਂ ਬਸ। ਭਣੋਈਆ ਸਾਹਿਬ ਕਹਿੰਦੇ, ਹਾਂ, ਫੇਰ ਵੀ ਜੇ ਤੈਨੂੰ ਬੁਰਾ ਲੱਗਿਆ ਹੋਵੇ ਤਾਂ ਇਹ ਵੇਖ, ਦੋਵੇਂ ਹੱਥ ਜੋੜਦੇ ਹੋਏ, ਮੈਂ ਮਾਫ਼ੀ ਮੰਗਦਾ ਤੇਰੇ ਤੋਂ। ਮੈਂ ਕਿਹਾ, ਨਹੀਂ ਨਹੀਂ ਜੀ, ਨਾਲੇ ਇਹ ਕੀ ਕਰ ਰਹੇ ਹੋ ਤੁਸੀਂ, ਐਦਾਂ ਮੇਰੇ ਮੂਹਰੇ ਹੱਥ ਜੋੜ ਕੇ ਮੈਨੂੰ ਸ਼ਰਮਿੰਦਾ ਨਾ ਕਰੋ। ਬਬਲੀ ਭੈਣ ਕਹਿੰਦੀ, ਵੀਰੇ ਸੱਚੀ ਸਾਨੂੰ ਮਾਫ਼ ਕਰ ਦੇਈਂ, ਸਾਡਾ ਇੱਥੇ ਆ ਕੇ ਤੈਨੂੰ ਦੁੱਖ ਪਹੁੰਚਾਉਣ ਦਾ ਉੱਕਾ ਹੀ ਕੋਈ ਇਰਾਦਾ ਨਹੀਂ ਸੀ, ਇਹ ਗੱਲਾਂ ਤਾਂ ਬਸ ਸਹਿਜ ਸੁਭਾਅ ਹੀ ਚੱਲ ਪਈਆਂ। ਮੈਂ ਕਿਹਾ, ਚੱਲ ਕੋਈ ਨਾ ਭੈਣੇ, ਮੈਂ ਸਮਝਦਾ, ਅੱਛਾ ਤੁਸੀਂ ਚਾਹ ਪਾਣੀ ਪੀਓ, ਮੈਂ ਆਉਣਾ ਹੁਣੇ। ਉੱਥੋਂ ਉੱਠ ਕੇ ਹੁਣ ਮੈਂ ਬਾਹਰ ਤਾਂ ਆ ਗਿਆ, ਪਰ ਬਾਹਰ ਆਇਆਂ ਵੀ ਕਿਹੜਾ ਮੇਰਾ ਦਿਲ ਹੌਲਾ ਹੋ ਗਿਆ। ਮੇਰਾ ਮਨ ਅੰਦਰ ਤੱਕ ਭਰਿਆ ਪਿਆ ਸੀ। ਜੀਅ ਕਰਦਾ ਸੀ ਕਿ ਕਿਤੇ ਹੁਣ ਵੀ ਬਸ ਰੋਣ ਲੱਗ ਜਾਵਾਂ, ਪਰ ਰੋਣ ਦਾ ਕੀ ਫਾਇਦਾ, ਰੋਣ ਨਾਲ ਕਿਹੜਾ ਮੇਰੇ ਮਾਂ-ਪਿਓ ਨੇ ਮੇਰੇ ਕੋਲ ਆ ਜਾਣਾ ਸੀ। ਕਾਸ਼ ਕਿ ਮੈਂ ਵੀ ਇੱਕ ਨਿੱਕਾ ਜਿਹਾ ਬੱਚਾ ਹੁੰਦਾ ਜਿਸ ਨੂੰ ਉਹਦੀ ਮਾਂ ਨੇ ਕੁੱਛੜ ਚੁੱਕਿਆ ਹੁੰਦਾ। ਫਿਰ ਮੈਂ ਜਦ ਵੀ ਰੋਂਦਾ, ਉਹ ਮੈਨੂੰ ਬੁਲਾਉਂਦੀ, ਚੁੱਪ ਕਰਾਉਂਦੀ, ਆਪਣੀ ਗੋਦੀ ਵਿੱਚ ਖਿਡਾਉਂਦੀ, ਆਪਣੇ ਸੀਨੇ ਦੇ ਨਾਲ ਲਾਉਂਦੀ, ਕੋਈ ਲੋਰੀ ਸੁਣਾਉਂਦੀ, ਕੋਈ ਲਾਡ ਲਡਾਉਂਦੀ। ਮੇਰੀ ਮਾਂ ਜੋ ਮੈਨੂੰ ਬਹੁਤ ਸਾਰਾ ਪਿਆਰ ਕਰਦੀ, ਖੌਰੇ ਮੇਰੇ ਰੋਣ ਤੇ ਉਹ ਆਪ ਵੀ ਰੋਣ ਹੱਕੀ ਹੋ ਜਾਂਦੀ। ਕੁਝ ਦੇਰ ਬਾਹਰ ਹੀ ਰੁਕ ਕੇ ਮੈਂ ਮੁੜ ਤੋਂ ਕਮਰੇ ਅੰਦਰ ਦਾਖਲ ਹੋ ਗਿਆ। ਭੈਣ ਤੇ ਭਣੋਈਆ ਸਾਹਿਬ ਗੁੜੀਆਂ ਨਾਲ ਖੇਡ ਰਹੇ ਸਨ। ਮੇਰੀ ਪਤਨੀ ਵੀ ਕੋਲ ਹੀ ਬੈਠੀ ਸੀ, ਜਦ ਕਿ ਅਮਨ ਤਮਾਮ ਬੱਚਿਆਂ ਵਾਂਗ ਇੱਧਰ-ਉੱਧਰ ਚੀਜ਼ਾਂ ਫਰੋਲਦਾ ਫਿਰਦਾ ਸੀ। ਬਬਲੀ ਭੈਣ ਮੈਨੂੰ ਅੰਦਰ ਆਇਆਂ ਵੇਖ, ਵੀਰੇ ਤੁਸੀਂ ਪੁੱਛਣਾ ਨਹੀਂ ਵੀ ਅਸੀਂ ਨਾਂ ਕੀ ਰੱਖਿਆ ਗੁੱਡੀ ਦਾ? ਮੈਂ ਕਿਹਾ, ਹਾਂ ਸੱਚ, ਚੰਗਾ ਯਾਦ ਕਰਾਇਆ, ਮੈਂ ਤਾਂ ਸੱਚੀ ਭੁੱਲ ਹੀ ਬੈਠਾ ਸੀ। ਫਿਰ ਕੀ ਨਾਂ ਰੱਖਿਆ ਸਾਡੇ ਜਵਾਕ ਦਾ ਉਹਦੀ ਭੂਆ ਨੇ? ਬਬਲੀ ਭੈਣ ਕਹਿੰਦੀ, ਨਾ ਵੀਰੇ, ਜ ਤੋਂ ਰੱਖਿਆ। ਮੇਰੀ ਪਤਨੀ ਕਹਿੰਦੀ, ਜ?
ਨਾਂ ਕਢਵਾਇਆ ਤੁਸੀਂ? ਬਬਲੀ ਭੈਣ ਕਹਿੰਦੀ, ਹਾਂਜੀ ਭਾਬੀ, ਚਲੋ ਹੁਣ ਦੱਸੋ ਵੀ ਅਸੀਂ ਕੀ ਨਾਂ ਰੱਖਿਆ ਹੋ ਸਕਦਾ? ਮੇਰੀ ਪਤਨੀ ਕਹਿੰਦੀ, ਜੋ ਤੋਂ ਤਾਂ ਜੱਜੇ ਤੋਂ ਤਾਂ ਬਥੇਰੇ ਨਾਮ ਨੇ, ਜਸਕਰਨ, ਜਸਪ੍ਰੀਤ, ਜਸਮਨ। ਮੈਂ ਕਿਹਾ, ਹਾ ਹਾ, ਤੂੰ ਰਹਿਣ ਦੇ ਭਾਗਵਾਨੇ, ਇਹਨਾਂ ਨੂੰ ਹੀ ਦੱਸਣ ਦੇ, ਨਾਲੇ ਨਾਂ ਤਾਂ ਜਿੰਮਾ ਇਹਨਾਂ ਸਿਰ ਤਾਈਓ ਹੀ ਤਾਂ ਪਾਇਆ ਸੀ। ਬਬਲੀ ਭੈਣ ਕਹਿੰਦੀ, ਹਾਂ ਹਾਂ ਠੀਕ ਏ ਠੀਕ ਏ, ਵੈਸੇ ਮੈਂ ਤਾਂ ਊਂ ਹੀ ਪੁੱਛਦੀ ਸੀ ਵੀ ਦੇਖਾਂ ਬੁੱਝ ਵੀ ਪਾਉਂਦੇ ਨੇ ਜਾਂ ਨਹੀਂ। ਭਣੋਈਆ ਸਾਹਿਬ ਕਹਿੰਦੇ, ਚੱਲ ਹੁਣ ਦੱਸ ਵੀ ਦੇ, ਕਿਉਂ ਵਿਚਾਰਿਆਂ ਦੇ ਸਬਰ ਦਾ ਇਮਤਿਹਾਨ ਲੈਂਦੀ ਫਿਰਦੀ ਏਂ? ਮੈਂ ਕਿਹਾ, ਆਹੋ ਭੈਣੇ, ਹੁਣ ਹੋਰ ਸਸਪੈਂਸ ਨਾ ਵਧਾ, ਛੇਤੀ ਛੇਤੀ ਦੱਸ ਵੀ ਸਾਡੀ ਗੁੱਡੀ ਦਾ ਤੂੰ ਕੀ ਨਾਂ ਰੱਖਿਆ ਏ? ਬਬਲੀ ਭੈਣ ਕਹਿੰਦੀ, ਦੱਸਦੀ ਆਂ ਵੀਰੇ, ਦੱਸਦੀ ਆਂ, ਪਹਿਲਾਂ ਇੱਕ ਵਾਰੀ ਤੂੰ ਦੱਸ ਵੀ ਤੈਨੂੰ ਕੀ ਲੱਗਦਾ, ਕਿਹੜਾ ਨਾਂ ਹੋ ਸਕਦਾ? ਮੈਂ ਕਿਹਾ, ਮੇਰੀਏ ਭੈਣੇ, ਆਹ ਹੱਥ ਬੰਨੇ ਤੇਰੇ। ਬਬਲੀ ਭੈਣ ਕਹਿੰਦੀ, ਹਾ ਹਾ ਹਾ, ਚੱਲ ਚੰਗਾ ਚੰਗਾ ਦੱਸਦੀ ਆਂ, ਜੈਸਮੀਨ ਨਾਂ ਰੱਖਿਆ ਏ ਅਸੀਂ ਆਪਦੀ ਗੁੱਡੀ ਦਾ, ਕਿਉਂ ਹੈ ਨਾ ਕਮਾਲ ਦਾ ਨਾਂ? ਮੇਰੀ ਪਤਨੀ ਕਹਿੰਦੀ, ਹਾਏ ਕਿੰਨਾ ਸੋਹਣਾ ਨਾਂ ਰੱਖਿਆ, ਬਹੁਤ ਸੋਹਣਾ ਨਾਂ ਏ ਦੀਦੀ, ਜੈਸਮੀਨ, ਮੇਰੀ ਜੈਸਮੀਨ। ਮੈਂ ਖੁਸ਼ੀ ਜ਼ਾਹਰ ਕਰਦੇ ਹੋਏ, ਮੰਨ ਗਏ ਭਾਈ, ਤੈਨੂੰ ਨਾਂ ਤਾਂ ਬੜੀ ਰੂਹ ਨਾਲ ਰੱਖਿਆ ਤੈਂ। ਬਬਲੀ ਭੈਣ ਕਹਿੰਦੀ, ਤੇ ਹੋਰ ਵੀਰੇ, ਇੱਕੋ ਇੱਕ ਤਾਂ ਪ੍ਰਿੰਸ ਏ ਆਪਣੀ। ਮੈਂ ਕਿਹਾ, ਚੱਲ ਨਾਂ ਤਾਂ ਆਲਾ ਤਾਂ ਵਧੀਆ ਕੰਮ ਕਰਤਾ, ਹਾ। ਬਬਲੀ ਭੈਣ ਕਹਿੰਦੀ, ਆਹੋ ਤੂੰ ਤਾਂ ਸੋਚਦਾ ਹੋਣਾ ਵੀਰੇ ਵੀ ਪਤਾ ਨਹੀਂ ਕਿਹੋ ਜਿਹਾ ਨਾਂ ਰੱਖੂਗੀ। ਮੈਂ ਕਿਹਾ, ਉਹ ਨਾ ਨਾ, ਲੈ ਦੱਸ, ਐਦਾਂ ਦੀ ਕੋਈ ਗੱਲ ਨਹੀਂ ਭੈਣ ਮੇਰੀਏ, ਮੈਨੂੰ ਤਾਂ ਪਤਾ ਹੀ ਸੀ ਵੀ ਨਾਂ ਤਾਂ ਮੇਰੀ ਭੈਣ ਸੋਹਣਾ ਹੀ ਰੱਖੂਗੀ। ਬਬਲੀ ਭੈਣ ਕਹਿੰਦੀ, ਅੱਛਾ ਚੱਲ ਇਹ ਵੀ ਸ਼ੁਕਰ ਆ ਵੀ ਇੰਨਾ ਕੁ ਤਾਂ ਭਰੋਸਾ ਹੈਗਾ ਆਪਣੀ ਭੈਣ ਤੇ। ਮੇਰੀ ਪਤਨੀ ਕਹਿੰਦੀ ਮੈਨੂੰ ਪੁੱਛਦੀ ਹੋਈ, ਆਪਾਂ ਹੁਣ ਰੋਟੀ ਪਾਣੀ ਦਾ ਕਰ ਲਈਏ ਜੀ, ਭੈਣ ਹੁਣੀ ਇੰਨੀ ਦੂਰੋਂ ਆਏ ਨੇ, ਥੱਕ ਗਏ ਹੋਣੇ। ਮੈਂ ਕਿਹਾ, ਹਾਂ ਹਾਂ ਕਰ ਲਓ। ਬਬਲੀ ਭੈਣ ਕਹਿੰਦੀ, ਲਿਆ ਭਾਬੀ ਮੈਂ ਮਦਦ ਕਰਾ ਦਿੰਨੀ ਆ ਤੇਰੀ, ਕੀ ਬਣਾ ਕੇ ਖਵਾਵੇਂਗੀ ਆਪਣੀ ਨਣਦ ਨੂੰ? ਮੇਰੀ ਪਤਨੀ ਕਹਿੰਦੀ, ਜੋ ਤੁਸੀਂ ਕਹੋ ਦੀਦੀ। ਬਬਲੀ ਭੈਣ ਕਹਿੰਦੀ, ਹਾਂ ਹਾਂ ਚੱਲ ਚੰਗਾ, ਗੰਢੇ ਲਿਆ ਫਿਰ ਭਾਬੀ, ਨਾਲੇ ਭਿੰਡੀਆਂ ਹੈਗੀਆਂ ਤਾਂ ਦੱਸ। ਮੇਰੀ ਪਤਨੀ ਕਹਿੰਦੀ, ਸਭ ਪਿਆ ਦੀਦੀ, ਮੈਂ ਲਿਆਈ ਹੁਣੇ। ਮੈਂ ਭਣੋਈਆ ਸਾਹਿਬ ਨੂੰ ਮੁਖਾਤਿਬ ਹੁੰਦਿਆਂ, ਲਓ ਵੀ ਇਹ ਤਾਂ ਲੱਗ ਗਈਆਂ ਕੰਮੀਂ, ਹੁਣ ਆਪਾਂ ਵੀ ਮਾੜਾ ਜਿਹਾ ਗੇੜਾ ਮਾਰ ਆਈਏ ਬਾਹਰ। ਭਣੋਈਆ ਸਾਹਿਬ ਕਹਿੰਦੇ, ਹਾਂ ਹਾਂ ਕਿਉਂ ਨਹੀਂ, ਆਜੋ ਚੱਲਦੇ ਆਂ। ਮਗਰੋਂ ਮੈਂ ਆਪਣੀ ਪਤਨੀ ਨੂੰ ਛੇਤੀ ਵਾਪਸ ਆਉਣ ਦਾ ਆਖ ਕੇ ਆਪਣੇ ਭਣੋਈਆ ਸਾਹਿਬ ਦੇ ਨਾਲ ਬਾਹਰ ਚਲਾ ਗਿਆ। ਪਿਛਲੇ ਕੁਝ ਦਿਨਾਂ ਤੋਂ ਮੈਂ ਕੁਝ ਮਕਾਨ ਵੇਖਦਾ ਫਿਰਦਾ ਸੀ। ਸੋਚ ਰਿਹਾ ਸੀ ਕਿ ਘਰ ਵਿੱਚ ਨਵਾਂ ਜੀਅ ਆਉਣ ਵਾਲਾ ਹੈ ਤਾਂ ਯਕੀਨਨ ਘਰ ਦੀਆਂ ਜ਼ਰੂਰਤਾਂ ਵਿੱਚ ਵੀ ਇਜ਼ਾਫਾ ਹੋਵੇਗਾ। ਸੋ ਜੇਕਰ ਕਿਰਾਏ ਦੇ ਮਕਾਨ ਨਾਲੋਂ ਆਪਣਾ ਖੁਦ ਦਾ ਮਕਾਨ ਹੋਵੇ ਤਾਂ 100 ਦਰਜੇ ਬਿਹਤਰ। ਆਪਣੇ ਘਰ ਵਿੱਚ ਬੰਦਾ ਜੋ ਜੀਅ ਆਏ ਕਰੀ ਜਾਵੇ, ਕੋਈ ਰੋਕ ਟੋਕ ਨਹੀਂ, ਜਿੱਥੇ ਮਰਜ਼ੀ ਕੁਰਸੀ ਡਾਹ ਕੇ ਬਹਿ ਜਾਏ, ਜਿੱਥੇ ਮਰਜ਼ੀ ਮੰਜਾ ਡਾਹ ਲਏ। ਜਦ ਕਿ ਓਪਰਾ ਮਕਾਨ ਹਮੇਸ਼ਾ ਓਪਰਾ ਹੀ ਰਹਿੰਦਾ। ਉੱਥੇ ਬੰਦਾ ਕੁਝ ਵੀ ਆਪਣੀ ਮਰਜ਼ੀ ਦਾ ਨਹੀਂ ਕਰ ਸਕਦਾ। ਸੌਣਾ ਵੀ ਮਾਲਕ ਦੀ ਮਰਜ਼ੀ ਨਾਲ ਪੈਂਦਾ ਏ, ਜਾਗਣਾ ਵੀ ਉਸੇ ਦੇ ਇਸ਼ਾਰੇ ਤੇ ਪੈਂਦਾ ਏ, ਆਉਣਾ ਜਾਣਾ ਸਾਰੀ ਜਾਣਕਾਰੀ ਉਹਨਾਂ ਪਾਸ ਹੀ ਰਹਿੰਦੀ ਏ। ਨਾਲੇ ਬੰਦਿਆਂ ਬੰਨਿਆ ਜਿਹਾ ਜਾਂਦਾ, ਉਦੋਂ ਕਿਰਾਇਆ ਦੇ ਕੇ ਰਹਿਣ ਨਾਲ ਦਾ ਘਰ ਵਾਲਾ ਸਵਾਦ ਹੀ ਨਹੀਂ ਆਉਂਦਾ। ਮੁੱਕਦੀ ਗੱਲ ਇਹ ਕਿ ਆਪਣਾ ਘਰ ਆਪਣਾ ਹੀ ਹੁੰਦਾ, ਭਾਵੇਂ ਛੋਟਾ ਹੋਵੇ ਚਾਹੇ ਵੱਡਾ, ਸਾਰਨ ਜੋਗਾ ਹੀ ਹੋਵੇ ਜਾਂ ਸੁੱਖ ਸਹੂਲਤਾਂ ਨਾਲ ਲੈਸ ਹੀ ਕਿਉਂ ਨਾ ਹੋਵੇ, ਆਪਣਾ ਘਰ ਆਪਣਾ ਹੀ ਹੁੰਦਾ। ਜੋ ਇੱਕ ਦੋ ਮਕਾਨ ਮੈਂ ਪਹਿਲਾਂ ਵੇਖੇ ਹੋਏ ਸੀ, ਇਹ ਸਭ ਮੈਂ ਆਪਣੇ ਭਣੋਈਆ ਸਾਹਿਬ ਨੂੰ ਵਿਖਾਏ। ਇੱਕ ਮਕਾਨ ਜੋ ਸ਼ਹਿਰ ਤੋਂ ਥੋੜ੍ਹਾ ਬਾਹਰ-ਬਾਰ ਨੂੰ ਪੈਂਦਾ ਸੀ, ਸਾਨੂੰ ਦੋਹਾਂ ਨੂੰ ਹੀ ਪਸੰਦ ਆ ਗਿਆ। ਇਹ ਮਕਾਨ ਫਿਲਹਾਲ ਰਹਿਣ ਦੀ ਹਾਲਤ ਵਿੱਚ ਨਹੀਂ ਸੀ, ਬਸ ਇੱਕ ਕਮਰਾ ਜਿਹਾ ਹੀ ਸੀ ਇੱਥੇ। ਪਰ ਕਿਉਂਕਿ ਇਹ ਮਕਾਨ ਸਾਨੂੰ ਸਭ ਤੋਂ ਘੱਟ ਕੀਮਤ 'ਤੇ ਮਿਲ ਰਿਹਾ ਸੀ, ਇਸ ਲਈ ਅਸੀਂ ਇਸ ਮਕਾਨ ਦਾ ਸੌਦਾ ਕਰਨਾ ਸਹੀ ਸਮਝਿਆ। ਭਣੋਈਆ ਸਾਹਿਬ ਕਹਿੰਦੇ, ਚੱਲ ਅੰਦਰ ਬਾਹਰ ਸ਼ਹਿਰ ਦੇ ਅੰਦਰ ਬਾਹਰ ਤਾਂ ਕੀ ਹੈ, ਉੱਦਾਂ ਜਗ੍ਹਾ ਤਾਂ ਵੈਸੇ ਵਧੀਆ ਹੈ, ਕਰ ਲੈ ਛੱਡ, ਮਗਰੋਂ ਹੌਲੀ ਹੌਲੀ ਛੱਤੀ ਜਾਈਂ। ਨਾਲੇ ਤੁਸੀਂ ਕਿਹੜਾ ਕੱਲ੍ਹ ਨੂੰ ਹੀ ਇੱਥੇ ਰਹਿਣ ਲਈ ਆ ਜਾਣਾ। ਮੈਂ ਕਿਹਾ, ਹਾਂਜੀ ਇਹ ਤਾਂ ਹੈ, ਹਲੇ ਤਾਂ ਵੈਸੇ ਗੁੜੀਆ ਵੀ ਕਾਫੀ ਛੋਟੀ ਹੈ, ਨਵੀਂ ਜਗ੍ਹਾ ਤੇ ਪਤਾ ਨਹੀਂ ਜੀਅ ਲਾਊਗੀ ਵੀ ਕਿ ਨਹੀਂ। ਉੱਥੇ ਦੀ ਤਾਂ ਉਹਨੂੰ ਸਾਰੀ ਜਾਣ ਪਛਾਣ ਏ, ਇੱਥੇ ਮਨ ਕਰੇ ਓਪਰਾ ਹੀ ਨਾ ਮੰਨ ਜਾਏ। ਭਣੋਈਆ ਸਾਹਿਬ ਕਹਿੰਦੇ, ਹਾਂ ਚੱਲ ਫੇਰ ਜੇ ਠੀਕ ਲੱਗਦਾ ਤਾਂ ਕਰ ਲੈ ਸੌਦਾ, ਨਾਲੇ ਇਹੋ ਜਿਹੇ ਸੌਦੇ ਕਿਹੜਾ ਰੋਜ਼-ਰੋਜ਼ ਮਿਲਦੇ ਨੇ। ਬੰਦੇ ਅਸਲ ਮਕਾਨ ਮਾਲਕ ਵੀ ਮੈਨੂੰ ਠੀਕ ਹੀ ਲੱਗਦੇ ਨੇ, ਦੇਖ ਲੈ ਕੀ ਕਰਨਾ। ਮੈਂ ਕਿਹਾ, ਹਾਂਜੀ ਚਲੋ ਕਰ ਲੈਂਦੇ ਹਾਂ ਡੀਲ ਡਨ, ਬਾਕੀ ਜਿਵੇਂ ਪਰਮਾਤਮਾ ਨੇ ਚਾਹਿਆ, ਆਖਰ ਦੇਣ ਵਾਲਾ ਦਾਤਾਂ ਦੇਣ ਵਾਲਾ ਤਾਂ ਸਭਨਾਂ ਦਾ ਉਹੀ ਹੈ। ਉਸ ਦਿਨ ਅਸੀਂ ਸੌਦਾ ਪੱਕਾ ਕਰਕੇ ਘਰ ਪਰਤ ਆਏ। ਸ਼ਾਮ ਨੂੰ ਭੈਣ ਹੋਣੀਂ ਕਹਿਣ ਲੱਗੇ, ਕਿਉਂ ਨਾ ਆਪਾਂ ਆਲਮਗੀਰ ਗੁਰਦੁਆਰਾ ਮੰਜੀ ਸਾਹਿਬ ਜਾ ਆਈਏ। ਵਿਚਾਰ ਸਭਨਾਂ ਨੂੰ ਪਸੰਦ ਆਇਆ ਤਾਂ ਮੈਂ ਵੀ ਅੱਗੋਂ ਹਾਮੀ ਭਰ ਦਿੱਤੀ। ਅਸੀਂ ਸਾਰੇ ਜਾਣੇ ਸ਼ਾਮ ਨੂੰ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਚਲੇ ਗਏ। ਵਾਪਸੀ ਤੇ ਭੈਣ ਹੋਣੀਂ ਆਪਣਾ ਵਿਚਾਰ ਹੀ ਬਦਲ ਲਿਆ, ਅਖੇ ਹੁਣ ਜੇ ਇੱਧਰ ਨੂੰ ਆਏ ਹੀ ਹਾਂ ਤਾਂ ਮੰਮੀ ਹੁਰਾਂ ਕੋਲ ਵੀ ਜਾ ਹੀ ਆਉਂਦੇ ਹਾਂ।
ਮੈਂ ਗੱਲ ਟਾਲਦਾ ਹੋਇਆ, "ਦੇਖ ਭੈਣੇ, ਤੂੰ ਜੇ ਜਾਣਾ ਤਾਂ ਚਲੀ ਜਾ, ਪਰ ਮੈਨੂੰ ਨਾ ਆਉਣ ਲਈ ਕਹਿ।" ਮੈਂ ਬੜੀ ਹੀ ਬੇਰੁਖੀ ਜਿਹੀ ਨਾਲ ਜਵਾਬ ਦਿੱਤਾ। ਅੱਗੋਂ ਭੈਣ ਵੀ ਚੁੱਪ ਕਰ ਗਈ। ਘਰ ਆ ਕੇ ਉਹਨਾਂ ਸਾਥੋਂ ਜਾਣ ਲਈ ਇਜਾਜ਼ਤ ਲਈ ਤੇ ਮੁੜ ਆਉਣ ਦਾ ਵਾਅਦਾ ਵੀ ਕੀਤਾ। ਇੱਥੋਂ ਨਿਕਲ ਕੇ ਹੁਣ ਉਹਨਾਂ ਮੰਮੀ ਹੁਰਾਂ ਦੇ ਕੋਲ ਹੀ ਜਾਣਾ ਸੀ। ਉਹਨਾਂ ਦੀ ਬਾਈਕ ਇੱਥੇ ਹੀ ਖੜ੍ਹੀ ਸੀ, ਇਸ ਲਈ ਉਹਨਾਂ ਨੂੰ ਵਾਪਸ ਮੁੜਨਾ ਪਿਆ, ਵਰਨਾ ਉਹਨਾਂ ਤਾਂ ਅੱਧੇ ਰਾਹ ਹੀ ਉਤਰ ਜਾਣ ਦਾ ਮਨ ਬਣਾ ਲਿਆ ਸੀ। ਅਸੀਂ ਇੱਥੋਂ ਆਟੋ ਕਰਾ ਕੇ ਗਏ ਸੀ ਤੇ ਵਾਪਸ ਵੀ ਆਟੋ ਵਿੱਚ ਹੀ ਆਏ। ਆਲਮਗੀਰ ਜਾਣ ਨੂੰ ਰਾਹ ਤਾਂ ਉਂਝ ਸਿੱਧਾ ਹੀ ਸੀ, ਪਹਿਲਾਂ ਗਿੱਲ ਪਿੰਡ ਆਉਂਦਾ ਸੀ ਤੇ ਫਿਰ ਆਲਮਗੀਰ, ਜਦ ਕਿ ਮੰਮੀ ਹੁਰਾਂ ਦਾ ਘਰ ਪੱਖੋਵਾਲ ਰੋਡ ਵਾਲੀ ਸਾਈਡ ਪੈਂਦਾ ਸੀ। ਉਸ ਵੇਲੇ ਆਲਮਗੀਰ ਗੁਰਦੁਆਰਾ ਮੰਜੀ ਸਾਹਿਬ ਜਾਣ ਲਈ ਯਕੀਨੀ ਤੌਰ ਤੇ ਹੀ ਇੱਕ ਨਿੱਕੇ ਜਿਹੇ ਬਾਜ਼ਾਰ ਵਿੱਚੋਂ ਦੀ ਨਿਕਲਣਾ ਪੈਂਦਾ ਸੀ, ਜਿੱਥੇ ਕਾਫੀ ਸਾਰੀ ਪੰਜਾਬੀ ਜੁੱਤੀਆਂ ਦੀਆਂ ਦੁਕਾਨਾਂ ਸਨ, ਜੋ ਅੱਜ ਵੀ ਉਵੇਂ ਹੀ ਮੌਜੂਦ ਹਨ। ਪਰ ਹੁਣ ਇਹ ਜ਼ਰੂਰੀ ਨਹੀਂ ਕਿ ਗੁਰਦੁਆਰਾ ਸਾਹਿਬ ਜਾਣ ਲਈ ਇਹੋ ਰਸਤਾ ਚੁਣਿਆ ਜਾਵੇ। ਹੁਣ ਤਾਂ ਇਸ ਰਸਤੇ ਨਾਲ ਲੱਗਦਾ ਹਾਈਵੇ ਵੀ ਬਣ ਚੁੱਕਾ ਹੈ, ਜਿੱਥੇ ਅੱਗੇ ਪਿੱਛੇ ਸੁੱਖ ਨਾਲ ਪੁਲ ਵੀ ਵਾਹਵਾ ਹੀ ਬਣ ਚੱਲੇ ਨੇ। ਨਹਿਰ ਦੇ ਨਾਲ ਨਾਲ ਚੱਲੀ ਚੱਲੋ, ਰਸਤਾ ਸਿੱਧਾ ਹੀ ਲੱਗਦਾ ਏ, ਵਰਨਾ ਐਡੇ ਵੱਡੇ ਸ਼ਹਿਰ ਵਿੱਚ ਸੜਕਾਂ ਦਾ ਵੀ ਜਿਵੇਂ ਜਾਲ ਵਿਛਿਆ ਪਿਆ ਏ। ਉਦੋਂ ਜਦੋਂ ਇਹ ਨਵਾਂ ਰਸਤਾ ਨਹੀਂ ਸੀ ਬਣਿਆ, ਨਵੇਂ ਪੁਲ ਨਹੀਂ ਸੀ ਬਣੇ, ਵਕਤ ਉਦੋਂ ਵੀ ਲੱਗਦਾ ਸੀ, ਪਰ ਹੁਣ ਜਦ ਇੰਨੀਆਂ ਸਹੂਲਤਾਂ ਹੋ ਗਈਆਂ ਨੇ, ਵਕਤ ਤਾਂ ਵੀ ਲੰਘਦਾ ਏ। ਆਬਾਦੀ ਜੋ ਇੰਨੀ ਵੱਧ ਗਈ ਏ, ਲੋਕਾਂ ਦੀ ਵੀ ਤੇ ਗੱਡੀਆਂ ਦੀ ਵੀ। ਬਬਲੀ ਭੈਣ ਦੇ ਵੱਲੋਂ ਮੇਰੀ ਧੀ ਦਾ ਨਾਮਕਰਨ ਤਾਂ ਭਾਵੇਂ ਹੋ ਗਿਆ ਸੀ, ਪਰ ਇਹ ਨਾਮ ਮੇਰੀ ਧੀ ਨਾਲ ਬਹੁਤਾ ਸਮਾਂ ਹੰਢਾ ਨਾ ਸਕਿਆ। ਉਹ ਇਸ ਕਰਕੇ ਕਿਉਂਕਿ ਜਦੋਂ ਮੇਰੀ ਪਤਨੀ ਆਪਣੇ ਪੇਕੇ ਘਰ ਗਈ ਤਾਂ ਉੱਥੇ ਕਿਸੇ ਨੇ ਕਹਿ ਦਿੱਤਾ ਵੀ ਜੱਜਾ ਅੱਖਰ ਦੇ ਨਾਂ ਤੇ ਤਾਂ ਗ੍ਰਹਿ ਹੁੰਦਾ, ਇਸ ਲਈ ਗੁੱਡੀ ਲਈ ਜੈਸਮੀਨ ਨਾਂ ਠੀਕ ਨਹੀਂ। ਹੁਣ ਪਤਾ ਨਹੀਂ ਇਹ ਕਿਹਨੇ ਕਿਹਾ, ਕਿਹਨੇ ਨਹੀਂ, ਪਰ ਇਹ ਗੱਲ ਮੈਨੂੰ ਬੜੀ ਹੀ ਬੇਤਰਕ ਜਿਹੀ ਲੱਗੀ। ਪਹਿਲਾਂ ਤਾਂ ਮੈਂ ਸੋਚਿਆ ਵੀ ਪਹਿਲਾਂ ਉਹਨਾਂ ਨੂੰ ਪੁੱਛਾਂ ਜੋ ਇਹੋ ਜਿਹੀਆਂ ਪੁੱਠੀਆਂ ਮੱਤਾਂ ਦਿੰਦਾ ਫਿਰਦਾ। ਫਿਰ ਸੋਚਿਆ ਵੀ ਜੇ ਉਹ ਬੰਦਾ ਨਹੀਂ, ਕੋਈ ਜਨਾਨੀ ਹੀ ਹੋਈ ਫੇਰ, ਨਾਲੇ ਜਨਾਨੀਆਂ ਕਿਹੜਾ ਆਪਣੇ ਪੈਰਾਂ ਤੇ ਪਾਣੀ ਪੈਣ ਦਿੰਦੀਆਂ ਨੇ। ਰਹੀ ਗੱਲ ਮਾਨਵਤਾ ਦੀ, ਤਾਂ ਮੈਂ ਤਾਂ ਉਹਨਾਂ ਦਾ ਕੋਈ ਵਿਰੋਧੀ ਨਹੀਂ, ਪਰ ਵਿਸ਼ਵਾਸ ਤੇ ਅੰਧ ਵਿਸ਼ਵਾਸ, ਇਹਨਾਂ ਵਿੱਚ ਵੀ ਤਾਂ ਫਰਕ ਹੁੰਦਾ। ਮੇਰਾ ਮੰਨਣਾ ਹੈ ਕਿ ਇਹਨਾਂ ਦੋਹਾਂ ਦੇ ਦਰਮਿਆਨ ਇੱਕ ਮਹੀਨ ਜਿਹੀ ਰੇਖਾ ਜਾਂ ਸੀਮਾ ਹੁੰਦੀ ਹੈ, ਦਹਿਲੀਜ਼ ਵੀ ਕਹਿ ਸਕਦੇ ਹੋ, ਤੇ ਜਦੋਂ ਇਹ ਦਹਿਲੀਜ਼ ਪਾਰ ਕਰ ਲਈ ਜਾਂਦੀ ਹੈ ਤਾਂ ਵਿਸ਼ਵਾਸ ਨੂੰ ਅੰਧ ਵਿਸ਼ਵਾਸ ਬਣਦਿਆਂ ਦੇਰ ਨਹੀਂ ਲੱਗਦੀ। ਖੈਰ, ਮੈਂ ਆਪਣੀ ਪਤਨੀ ਨੂੰ ਬਥੇਰਾ ਸਮਝਾਇਆ ਕਿ ਉਹ ਇਹੋ ਜਿਹੀਆਂ ਗੱਲਾਂ ਤੇ ਉੱਕਾ ਹੀ ਵਿਸ਼ਵਾਸ ਨਾ ਕਰੇ, ਪਰ ਖੌਰੇ ਇਹ ਗੱਲ ਉਹਦੇ ਦਿਲ ਤੇ ਕਿਉਂ ਕਿਸੇ ਕੋਨੇ ਵਿੱਚ ਘਰ ਕਰ ਗਈ ਤੇ ਉਹ ਨਾ ਚਾਹੁੰਦੇ ਹੋਏ ਵੀ ਅੰਧ ਵਿਸ਼ਵਾਸ ਦੀਆਂ ਦਹਿਲੀਜ਼ਾਂ ਤੇ ਆ ਖੜ੍ਹੀ। ਮੇਰੀ ਪਤਨੀ ਕਹਿੰਦੀ, ਨਹੀਂ ਜੀ, ਜੇ ਉਹਨਾਂ ਨੇ ਏਦਾਂ ਕਿਹਾ ਏ ਤਾਂ ਕੁਝ ਸੋਚ ਕੇ ਹੀ ਕਿਹਾ ਹੋਣਾ, ਨਾਲੇ ਸਿਆਣਿਆਂ ਬੰਦਿਆਂ ਦੀ ਗੱਲਾਂ ਆਪਾਂ ਜਿਹੇ ਸਧਾਰਨ ਬੰਦਿਆਂ ਨੂੰ ਛੇਤੀ ਸਮਝ ਨਹੀਂ ਆਉਂਦੀਆਂ। ਵੇਖਿਓ, ਇੱਕ ਨਾ ਇੱਕ ਦਿਨ ਉਹਨਾਂ ਦੇ ਇਹ ਬੋਲ ਪੁੱਗਣਗੇ ਜ਼ਰੂਰ। ਮੈਂ ਕਿਹਾ, ਮੇਰੀਏ ਭਾਗਵਾਨੇ, ਤੂੰ ਕਿੱਥੇ ਇਹੋ ਜਿਹੇ ਚੱਕਰਾਂ ਵਿੱਚ ਪੈ ਗਈ ਏਂ? ਸ਼ਗਨ ਅਪਸ਼ਗਨ ਅਜਿਹਾ ਕੁਝ ਵੀ ਨਹੀਂ ਹੁੰਦਾ। ਹਾਂ, ਨੀਤੀ ਜਾਂ ਬਦਨੀਤੀ ਜਿਹਾ ਤਾਂ ਕੁਝ ਸੁਣਿਆ ਏ ਮੈਂ। ਮੇਰੀ ਪਤਨੀ ਕਹਿੰਦੀ, ਜੇ ਨੀਤੀ ਬਦਨੀਤੀ ਜਿਹਾ ਕੁਝ ਸੁਣਿਆ ਏ ਤਾਂ ਸ਼ਗਨ ਅਪਸ਼ਗਨ ਜਿਹਾ ਕੁਝ ਕਿਉਂ ਨਹੀਂ ਸੁਣਿਆ? ਤੁਹਾਨੂੰ ਵੀ ਬਸ ਗੱਲਾਂ ਬਣਾਉਣੀਆਂ ਹੀ ਆਉਂਦੀਆਂ ਨੇ, ਸਭ ਜਾਣਦੀ ਹਾਂ ਮੈਂ। ਮੈਂ ਕਿਹਾ, ਅੱਛਾ ਜੀ, ਚਲੋ ਜੇ ਫੇਰ ਸਭ ਜਾਣਦੇ ਹੀ ਹੋ ਤਾਂ ਇਹ ਵੀ ਜਾਣ ਲਓ ਕਿ ਇਹ ਕਿਸੇ ਨੇ ਐਵੇਂ ਭਰਮਾਇਆ ਏ ਤੁਹਾਨੂੰ। ਨਾਂ ਨੂੰ ਤਾਂ ਅਸਲ ਕੋਈ ਚੱਕਰ ਹੀ ਨਹੀਂ ਹੁੰਦਾ। ਨਾਲੇ ਨਾਂ ਤਾਂ ਵੀ ਇੱਕ ਅਜਿਹੀ ਸ਼ੈਅ ਹੈ, ਇਸਦਾ ਇਸਤੇਮਾਲ ਬੰਦਾ ਆਪ ਨਹੀਂ ਕਰਦਾ। ਕਦੇ ਦੇਖਿਆ ਏ ਕਿਸੇ ਨੂੰ ਆਪਣਾ ਨਾਂ ਲੈ ਕੇ ਆਪਣੇ ਆਪ ਨੂੰ ਹੀ ਬੁਲਾਉਂਦੇ ਹੋਏ? ਮੇਰੀ ਪਤਨੀ ਕਹਿੰਦੀ, ਇਹ ਸਭ ਮੈਂ ਨਹੀਂ ਜਾਣਦੀ, ਮੈਨੂੰ ਤਾਂ ਬਸ ਇੰਨਾ ਪਤਾ ਵੀ ਮੇਰੀ ਧੀ ਦਾ ਨਾਮ ਹੁਣ ਤੋਂ ਜੈਸਮੀਨ ਨਹੀਂ। ਮੈਂ ਕਿਹਾ, ਲੈ ਕਿਉਂ ਜੈਸਮੀਨ ਕਿਉਂ ਨਹੀਂ? ਇੰਨਾ ਸੋਹਣਾ ਤਾਂ ਨਾਂ ਏ, ਨਾਲੇ ਇਹ ਕਿਹੜਾ ਭੈਣ ਨੇ ਏਦਾਂ ਹੀ ਮਨ ਆਇਆ ਰੱਖ ਛੱਡਿਆ ਏ? ਬਕਾਇਦਾ ਪਹਿਲਾਂ ਪਾਠੀ ਸਾਹਿਬ ਤੋਂ ਅੱਖਰ ਕਢਵਾਇਆ, ਫੇਰ ਹੀ ਤਾਂ ਰੱਖਿਆ ਏ ਨਾ। ਮੇਰੀ ਪਤਨੀ ਕਹਿੰਦੀ ਉਖੜਦੀ ਹੋਈ, ਹਾਂਜੀ ਉਹ ਤਾਂ ਠੀਕ ਹੈ, ਪਰ ਮੇਰਾ ਮਨ ਨਹੀਂ ਮੰਨਦਾ ਜੀ, ਤੁਸੀਂ ਕੁਝ ਸਮਝਦੇ ਹੋ ਕਿ ਨਹੀਂ? ਮੈਂ ਕਿਹਾ, ਚੱਲ ਚੰਗਾ, ਕਰ ਲੋ ਜੋ ਕਰਨਾ, ਨਾਂ ਹੀ ਬਦਲਣਾ ਏ ਬਦਲ ਲਾ, ਹੁਣ ਫੇਰ ਹੋਰ ਕੀ ਕਰ ਸਕਦੇ ਹਾਂ? ਮੇਰੀ ਪਤਨੀ ਕਹਿੰਦੀ, ਤੁਸੀਂ ਪਲੀਜ਼ ਨਾਰਾਜ਼ ਨਾ ਹੋਵੋ ਜੀ, ਨਾਲੇ ਮੈਂ ਵੀ ਕੀ ਕਰਾਂ, ਮੈਂ ਵੀ ਤਾਂ ਇੱਕ ਮਾਂ ਹਾਂ ਨਾ। ਮੈਂ ਕਿਹਾ, ਹਾਂ ਸਮਝਦਾ ਮੈਂ, ਚੱਲ ਕੋਈ ਨਾ, ਰੱਖ ਲੈ ਜੋ ਰੱਖਣਾ। ਏਦਾਂ ਅਸੀਂ ਆਪਣੀ ਗੁੱਡੀਆ ਦਾ ਨਾਮ ਮੁੜ ਤੋਂ ਬਦਲ ਦਿੱਤਾ। ਕੁਝ ਸਾਲਾਂ ਬਾਅਦ ਸਾਡਾ ਆਪਣਾ ਘਰ ਬਣ ਕੇ ਵੀ ਤਿਆਰ ਹੋ ਗਿਆ ਸੀ ਤੇ ਅਸੀਂ ਹੁਣ ਪੁਰਾਣੇ ਕਿਰਾਏ ਦੇ ਮਕਾਨ ਤੋਂ ਨਵੇਂ ਪਾਏ ਆਪਣੇ ਘਰ ਵਿੱਚ ਸ਼ਿਫਟ ਕਰ ਲਿਆ। ਆਪਣੇ ਪਹਿਲੇ ਹੀ ਖੁਦ ਦੇ ਬਣਾਏ ਘਰ ਨਾਲ ਮੈਨੂੰ ਹਮੇਸ਼ਾ ਤੋਂ ਹੀ ਲਗਾਵ ਰਿਹਾ, ਕਿਉਂ ਜੋ ਇਸ ਘਰ ਦਾ ਨਕਸ਼ਾ ਵੀ ਮੈਂ ਆਪ ਹੀ ਤਿਆਰ ਕੀਤਾ ਸੀ ਤੇ ਮਗਰੋਂ ਇਸ ਦੀ ਉਸਾਰੀ ਦਾ ਕੰਮ ਸੰਪੂਰਨ ਹੋਣ ਤੱਕ ਤਮਾਮ ਕੰਮਾਂ ਦੀ ਨਿਗਰਾਨੀ ਵੀ ਮੈਂ ਆਪ ਹੀ ਕਰਦਾ ਰਿਹਾ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।